ਹਾਂਜੀ, ਪਹਿਲਾਂ ਤਾਂ ਤੁਹਾਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੇ ਮੌਕੇ ਤੇ, ਅੱਜ ਦੀਵਾਲੀ ਦਾ ਮੌਕਾ ਜਿਹੜਾ ਚੱਲ ਰਿਹਾ, ਹਾਂਜੀ, ਔਰ ਦੂਰ ਦੂਰ ਬੈਠੀਆਂ ਸੰਗਤਾਂ, ਹਾਂਜੀ, ਦੇਸ਼ ਪ੍ਰਦੇਸ਼ ਵਿੱਚ ਬੈਠੀਆਂ ਸੰਗਤਾਂ ਆ, ਜੀ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ, ਕੀ ਸੁਝਾਅ ਲੈ ਕੇ ਆਏ ਉਹਨਾਂ ਵਾਸਤੇ?
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਬੀਰ ਸਿੰਘ ਫਗਵਾੜਾ, ਭਾਰਤੀ ਜਨ ਮਾਨਸ ਪਾਰਟੀ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪੰਜਾਬ। ਮੈਂ ਦੇਸ਼ ਵਾਸੀਆਂ ਨੂੰ ਤੇ ਪੂਰੇ ਪੰਜਾਬ ਨੂੰ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ ਤੇ ਬੰਦੀਛੋੜ ਦਿਵਸ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਫਤਿਹ।
ਹਾਂਜੀ, ਸ਼ਾਹੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਸੰਗਤ ਲਈ ਕੁਛ ਮੈਸੇਜ ਲੈ ਕੇ ਆਏ ਆ, ਉਹ ਕਿਹੜਾ ਮੈਸੇਜ ਆ ਔਰ ਸੰਗਤਾਂ ਦੇ ਰੂਬਰੂ ਕੀਤਾ ਜਾਵੇ?
ਹਾਂਜੀ, ਜੈ ਹਿੰਦ, ਜੈ ਜਵਾਨ, ਜੈ ਕਿਸਾਨ। ਭਾਰਤੀ ਜਨਮਾਨਸ ਪਾਰਟੀ, ਬਲਵੰਤ ਸਿੰਘ ਸ਼ਾਹੀ, ਯੁਵਾ ਮੋਰਚਾ ਪ੍ਰਧਾਨ, ਪੰਜਾਬ ਪ੍ਰਧਾਨ। ਸੰਦੇਸ਼ ਹੈ ਵੀ ਸਾਰੇ ਦੇਸ਼ ਵਾਸੀ, ਦੇਸ਼ ਪ੍ਰਦੇਸ਼ ਸਾਡੇ ਬੈਠੇ ਬੈਠੇ ਉਹਨਾਂ ਨੂੰ ਸ਼ੁਭ ਕਾਮਨਾ ਦੀਵਾਲੀ ਦੀਆਂ। ਤੇ ਸਾਡੇ ਸ਼੍ਰੀ ਰਾਮ ਜੀ ਅਯੁੱਧਿਆ ਮਤਲਬ ਜਿੱਤ ਕੇ ਆਏ ਸੀ, ਦੀਪਮਾਲਾ ਕੀਤੀ ਗਈ ਸੀ ਤੇ ਉਸ ਦੀਆਂ ਸ਼ੁਭ ਕਾਮਨਾ। ਜਿੱਦਾਂ ਛੇਵੇਂ ਪਾਤਸ਼ਾਹ ਨੇ ਬੰਦੀ ਤੋਂ ਆਜ਼ਾਦ ਕਰਵਾਏ ਸੀ, ਸਾਡੇ ਸਿੱਖ ਫੌਜੀ ਆਜ਼ਾਦ ਕਰਾਏ ਸੀ, ਦੀਪਮਾਲਾ ਕੀਤੀ ਗਈ ਸੀ, ਉਹਨਾਂ ਸਭ ਨੂੰ ਮੁਬਾਰਕਾਂ ਵਧਾਈਆਂ ਦੇ ਰਿਹਾ। ਠੀਕ ਜੀ, ਮੈਂ ਕੁਛ ਹੋਰ ਆਪਣੀ ਪਾਰਟੀ ਤੌਰ ਤੇ ਮੈਂ ਕਹਿ ਰਿਹਾ ਜਾਂ ਮੈਂ ਲੋਕਾਂ ਦੀ ਕਾਰਨ ਕਹਿ ਰਿਹਾ, ਕਿਉਂਕਿ ਜੋ ਹੁਣ ਹੜ੍ਹ ਪੀੜਤਾਂ ਦੇ ਵਿੱਚ ਸਮੱਸਿਆ ਦੂਸਰੀ ਵਾਰੀ ਆ ਚੁੱਕੀ ਆ, ਕਿਉਂਕਿ ਹਰ ਵਾਰੀ ਬਰਸਾਤ ਆਊਗੀ ਤੇ ਹਰ ਵਾਰੀ ਇਹ ਪੰਜਾਬ ਦੇ ਲੋਕ ਪਾਣੀ 'ਚ, ਪਿੰਡਾਂ ਦੇ ਪਿੰਡ ਦੇਸ਼ ਵਾਸੀ ਰੁੜ੍ਹ ਜਾਣਗੇ ਔਰ ਕਿਸਾਨਾਂ ਦੀਆਂ ਫਸਲਾਂ ਰੁੜ੍ਹ ਜਾਣਗੀਆਂ, ਕਿਉਂਕਿ ਇਹ ਪੰਜਾਬ ਸਰਕਾਰ ਦਾ ਕੰਮ ਸੀ ਜਾਂ ਸੈਂਟਰ ਗੌਰਮੈਂਟ ਕਰਨਾ, ਕਿਉਂਕਿ ਉਹ ਨੌਜਵਾਨ ਜਿਹੜਾ ਕਲਾ ਸੰਗੀਤਕਾਰ, ਮਤਲਬ ਸਿੰਗਰ ਆ ਜਾਂ ਅਦਾਕਾਰ ਆ, ਉਹਨਾਂ ਨੇ ਪਹਿਲ ਕੀਤੀ ਜਾਂ ਸੰਸਥਾ, ਖਾਲਸਾ ਸੰਸਥਾ ਹਰ ਹੜ੍ਹ ਪੀੜਤਾਂ ਦੇ ਮੌਕੇ ਤੇ ਪਹੁੰਚੀ। ਇਹ ਬਾਅਦ ਪਹੁੰਚੇ। ਲੋਕਾਂ ਦੀਆਂ ਸਮੱਸਿਆ ਦਾ ਦੇਖਣਾ, ਗਰੀਬਾਂ ਦੇ ਬਾਰੇ ਦੇਖਣਾ ਚਾਹੀਦਾ ਸਰਕਾਰ ਨੂੰ।
ਜਿਹੜਾ 16 ਕਰੋੜ ਸਰਕਾਰ ਨੇ ਦਿੱਤਾ, ਉਹ ਕਿਸਾਨਾਂ ਨੂੰ ਵੰਡਿਆ ਗਿਆ ਜਾਂ ਨਹੀਂ?
ਉਹ ਹੁਣ ਬਾਅਦ ਚ ਕੀਤਾ ਗਿਆ ਜੀ। ਪਹਿਲੀ ਗੱਲ, ਜਿਸ ਵੇਲੇ ਆਏ, ਉਹ ਕਿਸਾਨ ਭਾਈਆਂ ਨੇ, ਕਿਸਾਨਾਂ ਨੇ ਆ ਕੇ ਮਦਦ ਕੀਤੀ। ਪੰਜਾਬ ਪੰਜਾਬੀ ਦੇ ਕੰਮ ਆਇਆ, ਕਿਉਂਕਿ ਹੋਰ ਕੋਈ ਕੰਮ ਨਹੀਂ ਆਇਆ। ਕਿਉਂਕਿ ਇਹ ਤਾਂ ਕਿਹੜੇ ਪੰਜਾਬ ਦੇ ਜੋ ਦਰਿਆ ਆ ਜਾਂ ਕੋਈ ਵੀ ਪਾਣੀ ਦੀ ਆ, ਇਹਨੂੰ ਸਮੱਸਿਆ ਨੂੰ ਪਹਿਲਾਂ ਪੱਕਾ ਕੀਤਾ ਜਾਣਾ ਚਾਹੀਦਾ, ਕਿਉਂਕਿ ਲੋਕਾਂ ਨੂੰ ਪੰਜਾਬ ਦੀਆਂ ਇਹ ਸਮੱਸਿਆ ਨਾ ਹੋਵੇ। ਲੱਖਾਂ ਘਰ ਰੁੜ੍ਹ ਗਏ, ਕਿਸਾਨਾਂ ਦੀਆਂ ਫਸਲਾਂ ਰੁੜ੍ਹ ਗਈਆਂ, ਇਹ ਸਰਕਾਰਾਂ ਨੂੰ ਕਰਨਾ ਚਾਹੀਦਾ। ਤੇ ਦੂਸਰੀ ਸਮੱਸਿਆ ਹੈ ਵੀ ਕਿ ਲੋਕਾਂ ਦੇ ਪ੍ਰਵਾਸੀ ਆ, ਪ੍ਰਵਾਸੀਆਂ ਨੂੰ ਇੰਨਾ ਦੂਜਾ ਨਹੀਂ ਦੇਣਾ ਚਾਹੀਦਾ ਉਹਨਾਂ ਨੂੰ ਰਹਿਣ ਦੀ, ਆਧਾਰ ਕਾਰਡ ਬਣਾ ਕੇ ਔਰ ਵੋਟਾਂ ਦੇ ਘਰ ਨਹੀਂ ਬਣਾਉਣੇ ਚਾਹੀਦੇ। ਕੀ ਕਰ ਰਿਹਾ, ਇੱਕ ਬੱਚੀਆਂ ਨੂੰ, ਬੱਚਿਆਂ ਨਾਲ ਬਲਾਤਕਾਰ ਹੋ ਰਿਹਾ ਆ। ਅਗਰ ਇਹਨਾਂ ਨੂੰ ਕੋਈ ਪੱਕੇ ਪੁਰਾਣੇ ਰਹਿ ਰਹੇ ਆ, ਉਹਨਾਂ 'ਚ ਤਾਂ ਹੁਣ ਹਰ ਬੰਦੇ ਨੂੰ, ਪ੍ਰਵਾਸੀ ਨੂੰ, ਕਿੰਨਾਂ ਨੂੰ ਹਰ ਜੀ ਮੰਨਣਾ ਨਹੀਂ ਚਾਹੀਦਾ, ਉਹਨਾਂ ਨੂੰ ਦੇਣਾ ਆਧਾਰ ਕਾਰਡ ਸੈਂਡ ਨਹੀਂ ਕਰਨਾ ਚਾਹੀਦਾ, ਠੀਕ ਨਹੀਂ? ਜਿੱਦਾਂ ਹਿਮਾਚਲ ਪ੍ਰਦੇਸ਼ ਵਿੱਚ ਆ, ਉਹਨਾਂ ਨੇ ਇਹ ਕੀਤਾ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ। ਇਹ ਨਹੀਂ ਹੋਣਾ ਚਾਹੀਦਾ, ਉਹਦੀ ਪੂਰੀ ਛਾਣਬੀਣ ਕਰਨੀ ਚਾਹੀਦੀ। ਦੂਸਰੀ ਗੱਲ, ਤੀਸਰੀ ਗੱਲ ਇਹ ਆ ਕਿ ਜੋ ਕੋ ਯੁਵਾ ਲੜਕੇ ਆ, ਜਿਹਨਾਂ 12 ਪੜ੍ਹੇ ਆ, ਜ਼ਿਆਦੇ ਪੜ੍ਹੇ ਆ, ਉਹ ਵਿਚਾਰਿਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਜੇ ਨੌਕਰੀ ਮਿਲਦੀ ਤਾਂ ਪ੍ਰਾਈਵੇਟ ਆ ਕੰਪਨੀਆਂ, ਦੂਜੇ ਕੰਪਨੀਆਂ ਜਾਂ ਠੇਕੇਦਾਰ ਆ ਜਾਂ ਸਿਕਿਉਰਿਟੀ ਦੇ ਵਿੱਚ ਕਿਹੜਾ ਉਹਨਾਂ ਨੇ ਲਿਆਣ ਦੂਜਿਆਂ ਲੋਕਾਂ ਨੂੰ ਨੌਕਰੀ ਦੇ ਰਹੇ ਆ, ਉਹਨਾਂ ਨੂੰ 10 ਤੋਂ 12,000 ਤਨਖਾਹ ਆ। 8 ਘੰਟੇ ਡਿਊਟੀ ਕਰਨ ਵਾਲੇ ਬੰਦੇ ਨੂੰ ਘੱਟੋ ਘੱਟ 15,000 ਰੁਪਏ ਤਨਖਾਹ ਹੋਣੀ ਚਾਹੀਦੀ, ਜੇ 12 ਘੰਟੇ ਤਾਂ ਉਹਨੂੰ 18,000 ਹੋਣੀ ਚਾਹੀਦੀ ਹੈ। ਅਗਰ ਇਹ ਸਰਕਾਰਾਂ ਇਹਨਾਂ ਦੀ ਐਸੀ ਟੀਮ ਕੋਈ ਬਣਾਵੇ ਕਿ ਕਿਹੜੇ ਲੋਕ ਗਰੀਬ ਆ, ਉਹਨਾਂ ਦੇ ਬਾਰੇ ਪਤਾ ਕਰੇ ਵੀ ਕਿਹੜੇ ਠੇਕੇਦਾਰ ਆ ਜਾਂ ਇੰਡਸਟਰੀਆਂ ਜਾਂ ਕੋਈ ਵੀ ਹੈ, ਉਹਦੇ ਕਰਕੇ ਕੁਛ ਨਾ ਕੁਛ ਕ੍ਰਾਈਮ ਘਟੂਗਾ। ਤੇ ਕਿਹੜੇ ਲੜਕੇ ਆ ਨਸ਼ਿਆਂ ਵਿੱਚ, ਕਿਉਂਕਿ ਉਹਨੂੰ ਜੌਬ ਨਹੀਂ ਮਿਲਦੀ, ਉਹ ਨਸ਼ਿਆਂ ਵਿੱਚ ਚਲਾ ਗਿਆ। ਇਸ ਕਰਕੇ ਸਰਕਾਰ ਨੂੰ ਉਹਦਾ ਧਿਆਨ ਦੇਣਾ ਚਾਹੀਦਾ ਔਰ ਪੱਕੇ ਦੂਜਾ ਦਰਿਆ ਜਾਂ ਕਿੱਦਾਂ ਸਮਾਜ ਕੋਈ ਵੀ ਆ, ਉਹਨੂੰ ਪੱਕਾ ਕੀਤਾ ਜਾ ਸਕੇ, ਠੀਕ ਹੈ ਜੀ। ਲੋਕਾਂ ਦੀ ਹਰ ਬੰਦੇ ਦੀ ਸਮੱਸਿਆ ਕਿੱਦਾਂ ਇੱਕ ਬਰਾਬਰ ਲੋਕਾਂ ਨੂੰ ਸਮਾਨਤਾ ਦੇਣੀ ਜ਼ਰੂਰੀ ਆ। SC BC ਨਹੀਂ, ਇਹ ਮਤਲਬ ਨਹੀਂ, ਹਰ ਧਰਮ ਦਾ, ਹਰ ਮਤਲਬ ਕੌਮ ਦਾ, ਬਰਾਦਰੀ ਦਾ, ਉਹਨੂੰ ਬਰਾਬਰ ਹੀ ਦੇਣਾ ਚਾਹੀਦਾ ਹੱਕ। ਜਿਸ ਤਰ੍ਹਾਂ ਕਿ ਗ੍ਰੰਥ ਸਾਹਿਬ ਵਿੱਚ ਆ, ਸਾਰਿਆਂ ਨੂੰ ਹੱਕ ਦਿੱਤਾ ਗਿਆ, ਬਰਾਬਰ ਦਾ ਹੱਕ ਦਿੱਤਾ ਗਿਆ, ਠੀਕ ਨਹੀਂ? ਉਹਨਾਂ ਨੇ ਕਦੇ ਭੇਦਭਾਵ ਨਹੀਂ ਕੀਤਾ। ਹਰ ਧਰਮ, ਹਰ ਇੱਕ ਕੌਮ ਦੇ ਨਾਲ ਉਹਨਾਂ ਨੇ ਉਹ ਚੀਜ਼ ਦੀ ਪਦਵੀ ਦਿੱਤੀ ਹੈ। ਜੈਸੇ ਗੁਰੂ ਰਵਿਦਾਸ, ਉਹਨਾਂ ਨੇ ਕਿਹਾ ਬੇਗਮਪੁਰਾ ਵਸਾਉਣਾ। ਬੇਗਮਪੁਰੇ ਦਾ ਮਤਲਬ ਇਹ ਵੀ ਸਵਰਗ ਵਸਾਉਣਾ, ਇੱਕ ਸਮਾਨ ਰੱਖਣਾ, ਕਿਸੇ ਦੇ ਨਾਲ ਫਰਕ ਨਹੀਂ। ਕਿਹੜਾ ਜ਼ਰੂਰਤਮੰਦ ਆ ਹਰ ਬਰਾਦਰੀ ਦਾ, ਉਹਨੂੰ ਬਰਾਬਰ ਹੱਕ ਦਿੱਤਾ ਜਾਵੇ। ਜਿਸ ਬਿਨਾਂ ਘਰਾਂ ਤੋਂ ਬੇਰੁਜ਼ਗਾਰ ਹੈ, ਜਿਨ੍ਹਾਂ ਦੀ ਰਜਿਸਟਰੀਆਂ ਨਹੀਂ ਆ, ਉਹਨਾਂ ਦੀ ਸਰਕਾਰ ਦਾ ਕਰਨਾ ਚਾਹੀਦਾ ਜੀ। ਜੈ ਹਿੰਦ।
ਮੇਰੇ ਨਾਲ ਪੰਡਿਤ ਪਵਨ ਕੁਮਾਰ ਜੀ ਮੌਜੂਦ ਹਨ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪਵਨ ਕੁਮਾਰ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਅੱਜ?
जी, पहली बात तो दीपावली की सभी देशवासियों को और देश में बैठे संगत को बहुत बहुत बधाई, भैया दूज की, विश्वकर्मा डे की और बंदी बधाई। दीपावली और विश्वकर्मा डे, भैया दूज और बंदी छोड़ दिवस की बहुत बधाई, बधाई।
ਪਾਰਟੀ ਬਾਰੇ ਕੀ ਮੈਸੇਜ ਹੈ ਤੁਹਾਡਾ?
पार्टी और मैसेज मेरा ये है कि सभी जनमानस जो सरकारें पास करती हैं, सभी जनमानस तक पहुंचती नहीं है, तो उसके लिए हम पूरा प्रयास करेंगे, आवाज़ उठाएंगे कि जनमानस तक सभी समस्याएं हल किया जाए।
ਕੀ ਨਾਂ ਜੀ ਤੁਹਾਡਾ?
पवन कुमार शर्मा।
ਕਿੱਥੇ ਦੇ ਰਹਿਣ ਵਾਲੇ ਤੁਸੀਂ?
मैं जलंधर रहने वाला हूँ।